ਸਤਿਕਾਰਯੋਗ ਦੇਸ਼ ਵਾਸੀਆਂ ਨੂੰ ਜੈ ਗੁਰਦੇਵ, ਜੈ ਭੀਮ। ਸਾਥੀਓ, ਇੱਕ ਦੋ ਦਿਨਾਂ ਤੋਂ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ। ਦੇਸ਼ ਦਾ ਗ੍ਰਹਿ ਮੰਤਰੀ ਅਮਿਤ ਸ਼ਾਹ, ਜੋ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਬਾਰੇ ਜੋ ਉਸਨੇ ਸੰਸਦ ਦੇ ਵਿੱਚ ਟਿੱਪਣੀ ਕੀਤੀ ਹੈ, ਇਹ ਬਹੁਤ ਹੀ ਨਿੰਦਣਯੋਗ ਇੱਕ ਘਟਨਾ ਹੈ। ਦੇਸ਼ ਦੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਇਸ ਦਾ ਵਿਰੋਧ ਕਰ ਰਹੀਆਂ ਹਨ, ਬੀਜੇਪੀ ਨੂੰ ਛੱਡ ਕੇ, ਕਿਉਂਕਿ ਅਮਿਤ ਸ਼ਾਹ ਬੀਜੇਪੀ ਦਾ ਹੀ ਬੰਦਾ ਹੈ। ਹਮੇਸ਼ਾ ਜੇਕਰ ਦੇਖਿਆ ਜਾਵੇ ਤੇ ਬੀਜੇਪੀ ਨੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਆਦਰਸ਼ਾਂ ਦਾ ਜਿਹੜਾ ਵਿਰੋਧ ਹੀ ਕੀਤਾ ਹੈ। ਤੇ ਇੱਕ ਦੋ ਦਿਨਾਂ ਤੋਂ ਜੋ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਾਫ਼ ਤੌਰ ਤੇ ਜਿਹੜਾ ਅਮਿਤ ਸ਼ਾਹ ਹੈ, ਦੇਸ਼ ਦਾ ਗ੍ਰਹਿ ਮੰਤਰੀ, ਉਹਨੇ ਇੰਨੀ ਗੱਲ ਕਹੀ ਹੈ ਕਿ ਅੰਬੇਦਕਰ ਅੰਬੇਦਕਰ ਕਰਨ ਨਾਲੋਂ ਜੇਕਰ ਤੁਸੀਂ ਭਗਵਾਨ ਦਾ ਨਾਮ ਜਪ ਲੈਂਦੇ ਤੇ ਤੁਹਾਨੂੰ ਸੱਤ ਜਨਮਾਂ ਦੇ ਜੋ ਆ ਤੁਹਾਡੇ ਪਾਪ ਧੁਲ ਜਾਣੇ ਸੀ, ਜੋ ਇਦਾਂ ਦੇ ਵਰਡਸ ਉਹਨੇ ਕਹੇ ਹੈ। ਸਾਥੀਓ, ਅੰਬੇਦਕਰ ਜੋ ਹੈ ਉਹ ਇੱਕ ਦਲਿਤ ਕੌਮ ਦੇ ਮਸੀਹਾ ਹਨ। ਅੰਬੇਦਕਰ ਸ਼ਬਦ ਦਲਿਤ ਕੌਮ ਲਈ ਇੱਕ ਬਹੁਤ ਮਾਇਨੇ ਰੱਖਦਾ ਹੈ। ਜੇਕਰ ਦਲਿਤ ਕੌਮ ਅੰਬੇਦਕਰ ਨੂੰ ਆਪਣਾ ਰੱਬ ਭਗਵਾਨ ਮੰਨਦੀ ਹੈ ਤੇ ਇਹਦੇ ਵਿੱਚ ਅਮਿਤ ਸ਼ਾਹ ਨੂੰ ਕੀ ਦੁੱਖ ਆ? ਇੱਕ ਤਰ੍ਹਾਂ ਦਾ ਥੋਪਣ ਵਾਲੀ ਗੱਲ ਹੋ ਜਾਂਦੀ ਹੈ। ਸੋ ਸਾਥੀਓ, ਜੇਕਰ ਅੱਜ ਨਾ ਜਾਗੇ ਤੇ ਆਉਣ ਵਾਲਾ ਸਮਾਂ ਫਿਰ ਗੁਲਾਮੀ ਹੈ। ਤੁਸੀਂ ਇਹ ਦੇਖੋ ਕਿ ਜਿਹੜੇ ਲੋਕ ਕਦੇ ਮੀਡੀਆ ਦੇ ਵਿੱਚ ਆ ਕੇ ਨਹੀਂ ਬਹਿੰਦੇ ਸਨ ਤੇ ਅਮਿਤ ਸ਼ਾਹ ਨੂੰ ਪ੍ਰੈਸ ਕਾਨਫਰੰਸ ਕਰਨੀ ਪੈ ਗਈ, ਅੱਜ ਪੱਖ ਰੱਖਣੇ ਪੈ ਗਏ। ਵਿਪਕਸ਼ ਜੋ ਹੈਗਾ ਆ, ਉਹ ਸੜਕਾਂ ਦੇ ਉੱਪਰ ਉਤਰਿਆ ਆ ਕਿ ਅਮਿਤ ਸ਼ਾਹ ਮਾਫੀ ਮੰਗੇ ਤੇ ਇਹਨੂੰ ਇਹਦੇ ਅਹੁਦੇ ਤੋਂ ਹਟਾਇਆ ਜਾਵੇ। ਕੀ ਤੁਸੀਂ ਆਮ ਪਬਲਿਕ ਉੱਠ ਕੇ ਬਾਬਾ ਸਾਹਿਬ ਦੇ ਸਨਮਾਨ ਲਈ ਆ ਕੇ ਸੜਕਾਂ ਤੇ ਪ੍ਰਦਰਸ਼ਨ ਵੀ ਨਹੀਂ ਕਰ ਸਕਦੇ? Begampura ਟਾਈਗਰ ਫੋਰਸ ਕੱਲ੍ਹ ਠੀਕ 4 ਵਜੇ ਸ਼ਾਮ ਡਾਕਟਰ BR Ambedkar ਚੌਂਕ ਹੁਸ਼ਿਆਰਪੁਰ ਵਿਖੇ ਪ੍ਰਦਰਸ਼ਨ ਕਰ ਰਹੀ ਹੈ। ਬੇਗਮਪੁਰਾ ਟਾਈਗਰ ਫੋਰਸ ਦੇ ਜਿੱਥੇ ਜਿੱਥੇ ਯੂਨਿਟ ਹਨ, ਉਹ ਬੀਜੇਪੀ ਦੇ ਖਿਲਾਫ, ਅਮਿਤ ਸ਼ਾਹ ਦੇ ਖਿਲਾਫ ਪੁਤਲਾ ਫੂਕ ਪ੍ਰਦਰਸ਼ਨ ਕਰੇਗੀ। ਇਹ ਸਾਡੇ ਕੌਮੀ ਚੇਅਰਮੈਨ ਬਿੱਲਾ ਦਿਓਲ ਜੀ, ਕੌਮੀ ਪ੍ਰਧਾਨ ਅਸ਼ੋਕ ਸਲਨ ਜੀ, ਕੌਮੀ ਜਨਰਲ ਸੈਕਟਰੀ ਅਵਤਾਰ ਬਸੀ ਖਵਾਜੂ ਜੀ ਦੇ ਇਹ ਦਿਸ਼ਾ ਨਿਰਦੇਸ਼ ਹਨ ਕਿ ਜਿੱਥੇ ਜਿੱਥੇ ਯੂਨਿਟ ਲੱਗੇ ਹਨ, ਉਹ ਸਾਰੇ ਸਾਥੀ ਅਮਿਤ ਸ਼ਾਹ ਔਰ ਬੀਜੇਪੀ ਦਾ ਸਖਤ ਵਿਰੋਧ ਕਰਨ। ਜੈ ਗੁਰਦੇਵ, ਜੈ ਭੀਮ।